ਇੱਕ ਨੇ ਆ ਕੇ ਸ਼ਟਰ ਲਾ ਲਏ ਜੀ, ਇੱਕ ਨੇ ਇੱਧਰਲਾ ਕੁੰਡਾ ਲਾ ਤਾ ਜੀ।
ਹੂੰ।
ਤੇ ਆ ਕੇ ਕਹਿੰਦੇ ਜੀ ਪੈਸੇ ਚਾਬੀ ਦਿਓ ਜੀ। ਮੈਂ ਕਿਹਾ ਮੇਰੇ ਕੋਲ ਚਾਬੀ ਨਹੀਂ ਹੈ, ਮੈਂ ਤਾਂ ਮੈਂ ਤਾਂ ਉਹ ਘਰ ਦੇ ਬੈਠਦੇ, ਮੈਨੂੰ ਤਾਂ ਬਿਠਾ ਕੇ ਗਏ, ਮੇਰੇ ਕੋਲ ਨਹੀਂ ਹੈ ਕੁਛ ਵੀ। ਆ ਕੇ ਕਹਿ ਚਾਕੂ, ਕਹਿੰਦੇ ਇਹਨੂੰ ਮਾਰ ਦੂੰਗਾ, ਚਾਬੀ ਦੇ ਦਿਓ। ਮੈਂ ਕਿਹਾ ਮੇਰੇ ਕੋਲ ਹੈ ਹੀ ਨਹੀਂ, ਮੈਂ ਕਿੱਥੋਂ ਦੇਵਾਂ? ਤੇ ਫਿਰ ਉਹਨਾਂ ਨੇ ਫੋਨ ਦੇ, ਮੈਂ ਕਿਹਾ ਮੈਂ ਫੋਨ ਕਰਕੇ ਬੁਲਾ ਲੈਂਦੀ। ਉਹਨੇ ਫੋਨ ਚੱਕ ਲਏ ਸਾਰੇ ਤੇ ਕਹਿੰਦੇ ਇਹ ਤਾਂ ਥੋਥੇ, ਇਹਨਾਂ ਕੋਲ ਕੁਛ ਨਹੀਂ ਹੈਗਾ, ਸ਼ਟਰ ਚੱਕ ਕੇ ਲੰਘ ਗਏ। ਦੋ ਜਣੇ ਸੀ ਸਰ।
ਕਾਰ ਚ ਆਏ ਸੀਗੇ ਜੀ।
ਕਾਰ 'ਚ ਆਏ ਸੀ।
ਕੋਈ ਮੋਨੇ ਸੀ?
ਸੱਤ ਵਜੇ ਦਾ ਟਾਈਮ ਹੈ ਜੀ।
ਮੋ-
ਮੋਨੇ ਸੀ ਦੋਨੋਂ ਜੀ। ਬਾਂਹ ਮਾਰ ਕੇ ਐਲਈਡੀ ਤੋੜ ਕੇ ਗਏ ਆ।
ਔਰਤ ਦੀ ਚਲਾਕੀ ਨੇ ਲੁੱਟਣ ਤੋਂ ਬਚਾ ਲਿਆ ਗ੍ਰਾਹਕ ਸੇਵਾ ਕੇਂਦਰ। ਜੀ ਹਾਂ, CCTV ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਦੋ ਨਕਾਬਪੋਸ਼ ਲੁਟੇਰੇ ਇੱਕ ਸੇਵਾ ਕੇਂਦਰ ਦੇ ਵਿੱਚ ਦਾਖਲ ਹੁੰਦੇ ਨੇ, ਅੰਦਰ ਬੈਠੀਆਂ ਔਰਤਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ। ਇੱਕ ਦੇ ਹੱਥ ਦੇ ਵਿੱਚ ਪਿਸਟਲ ਨਜ਼ਰ ਆ ਰਹੀ ਹੈ, ਜਦਕਿ ਦੂਸਰੇ ਦੇ ਹੱਥ ਦੇ ਵਿੱਚ ਚਾਕੂ ਨਜ਼ਰ ਆ ਰਿਹਾ। ਤਾਂ ਇਹ ਦੋ ਨਕਾਬਪੋਸ਼ ਸੇਵਾ ਕੇਂਦਰ ਦੇ ਵਿੱਚ ਦਾਖਲ ਹੋ ਕੇ ਤਿੰਨ ਔਰਤਾਂ ਜੋ ਕਿ ਕੇਂਦਰ ਦੇ ਵਿੱਚ ਬੈਠੀਆਂ ਹੁੰਦੀਆਂ ਨੇ, ਉਹਨਾਂ ਨੂੰ ਡਰਾਉਂਦੇ ਨੇ, ਕਹਿੰਦੇ ਨੇ ਕਿ ਗੱਲੇ ਦੇ ਵਿੱਚ ਜਿੰਨੇ ਵੀ ਪੈਸੇ ਨੇ ਉਹਨਾਂ ਨੂੰ ਦੇ ਦਿਓ। ਪਰ ਇਸੇ ਵਿਚਾਲੇ ਜਦੋਂ ਇਹ ਲੁਟੇਰੇ ਸੇਵਾ ਕੇਂਦਰ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਇੱਕ ਔਰਤ ਚਲਾਕੀ ਦੇ ਨਾਲ ਪਹਿਲਾਂ ਹੀ ਗੱਲੇ ਨੂੰ ਤਾਲਾ ਲਗਾ ਦਿੰਦੀ ਹੈ। CCTV ਦੇ ਵਿੱਚ ਦੇਖਿਆ ਜਾ ਸਕਦਾ ਹੈ, ਪਹਿਲਾਂ ਇਹ ਔਰਤ ਗੱਲੇ ਨੂੰ ਤਾਲਾ ਲਗਾਉਂਦੀ ਹੈ ਤੇ ਬਾਅਦ ਦੇ ਵਿੱਚ ਚਾਬੀ ਨੂੰ ਪਿੱਛੇ ਪ੍ਰਿੰਟਰ ਦੇ ਕੋਲ ਰੱਖ ਦਿੰਦੀ ਹੈ। ਤਾਂ ਇਸ ਔਰਤ ਦੀ ਸਮਝਦਾਰੀ ਕਰਕੇ ਇਹ ਸੇਵਾ ਕੇਂਦਰ ਲੁੱਟਣ ਤੋਂ ਬਚ ਜਾਂਦਾ। ਹਾਲਾਂਕਿ ਲੁਟੇਰੇ ਤਿੰਨਾਂ ਔਰਤਾਂ ਦਾ ਮੋਬਾਈਲ ਲੁੱਟ ਕੇ ਫਰਾਰ ਹੋ ਜਾਂਦੇ ਨੇ। ਤਾਂ CCTV ਦੇ ਵਿੱਚ ਪੂਰੀ ਘਟਨਾ ਕੈਦ ਹੋ ਗਈ ਹੈ। BassiPathana ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ, ਜਿੱਥੇ ਲੁਟੇਰੇ ਨੇ ਅੰਦਰ ਬੈਠੀਆਂ ਔਰਤਾਂ ਨੂੰ ਪਹਿਲਾਂ ਸ਼ਟਰ ਸੁੱਟ ਕੇ ਬੰਧਕ ਬਣਾਇਆ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਲੁਟੇਰੇ ਪਹਿਲਾਂ ਸ਼ਟਰ ਨੀਚੇ ਕਰਕੇ ਪਿਸਟਲ ਤੇ ਚਾਕੂ ਦੀ ਨੋਕ ਤੇ ਔਰਤਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ ਕਿ ਜੋ ਵੀ ਉਹਨਾਂ ਦੇ ਕੋਲ ਹੈ ਸਭ ਕੁਝ ਉਹਨਾਂ ਨੂੰ ਦੇ ਦੇਣ। ਤੇ ਇਸੇ ਵਿਚਾਲੇ ਇੱਕ ਲੁਟੇਰਾ ਔਰਤਾਂ ਦੇ ਕੋਲ ਵੱਧਦਾ, ਇੱਕ ਛੋਟੀ ਬੱਚੀ ਦੀ ਗਰਦਨ ਤੇ ਚਾਕੂ ਦੀ ਨੋਕ ਰੱਖਦਾ ਹੈ, ਬਾਕੀ ਔਰਤਾਂ ਨੂੰ ਧਮਕਾਉਂਦਾ ਹੈ, ਕਹਿੰਦਾ ਹੈ ਕਿ ਗੱਲੇ ਦੀ ਚਾਬੀ ਉਹਨਾਂ ਨੂੰ ਦੇ ਦਿੱਤੀ ਜਾਵੇ। ਪਰ ਵਾਰ-ਵਾਰ ਕੋਸ਼ਿਸ਼ ਕਰਦਾ ਹੈ ਕਿ ਗੱਲਾ ਖੁੱਲ ਜਾਵੇ, ਪਰ ਜਦੋਂ ਗੱਲਾ ਨਹੀਂ ਖੁੱਲਦਾ ਤੇ ਇਹ ਲੁਟੇਰੇ ਔਰਤਾਂ ਦੇ ਮੋਬਾਈਲ ਫੋਨ ਲੁੱਟ ਕੇ ਫਰਾਰ ਹੋ ਜਾਂਦੇ ਨੇ।
ਸਰ, ਉਹ ਦੋ ਜਣੇ ਆਏ ਸੀ ਜੀ, ਇੱਕ ਨੇ ਆ ਕੇ ਸ਼ਟਰ ਲਾ ਲਏ ਜੀ, ਇੱਕ ਨੇ ਇੱਧਰਲਾ ਕੁੰਡਾ ਲਾ ਤਾ ਜੀ।
ਹੂੰ।
ਤੇ ਆ ਕੇ ਕਹਿੰਦੇ ਜੀ ਪੈਸੇ ਚਾਬੀ ਦਿਓ ਜੀ। ਮੈਂ ਕਿਹਾ ਮੇਰੇ ਕੋਲ ਚਾਬੀ ਨਹੀਂ ਹੈ, ਮੈਂ ਤਾਂ ਮੈਂ ਤਾਂ ਉਹ ਘਰ ਦੇ ਬੈਠਦੇ, ਮੈਨੂੰ ਤਾਂ ਬਿਠਾ ਕੇ ਗਏ, ਮੇਰੇ ਕੋਲ ਨਹੀਂ ਹੈ ਕੁਛ ਵੀ। ਮੈਨੂੰ ਕਹਿੰਦੇ ਇਹ ਇਹ ਗੁੜੀਆ ਦੇ ਕ- ਰੱਖ ਕੇ ਕਹਿ ਚਾਕੂ, ਕਹਿੰਦੇ ਇਹਨੂੰ ਮਾਰ ਦੂੰਗਾ, ਚਾਬੀ ਦੇ ਦਿਓ। ਮੈਂ ਕਿਹਾ ਮੇਰੇ ਕੋਲ ਹੈ ਹੀ ਨਹੀਂ, ਮੈਂ ਕਿੱਥੋਂ ਦੇਵਾਂ? ਤੇ ਫਿਰ ਉਹਨਾਂ ਨੇ ਫੋਨ ਦੇ, ਮੈਂ ਕਿਹਾ ਮੈਂ ਫੋਨ ਕਰਕੇ ਬੁਲਾ ਲੈਂਦੀ। ਉਹਨੇ ਫੋਨ ਚੱਕ ਲਏ ਸਾਰੇ ਤੇ ਕਹਿੰਦੇ ਇਹ ਤਾਂ ਥੋਥੇ, ਇਹਨਾਂ ਕੋਲ ਕੁਛ ਨਹੀਂ ਹੈਗਾ, ਸ਼ਟਰ ਚੱਕ ਕੇ ਲੰਘ ਗਏ।
ਜਾਂਦੇ ਹੋਏ ਕਿੰਨੇ ਫੋਨ ਲੈ ਗਏ ਤੁਹਾਡੇ?
ਤਿੰਨ ਫੋਨ ਲੈ ਗਏ ਜੀ।
ਕਿਹੜੀ ਕੰਪਨੀ ਦੇ ਸੀਗੇ ਇਹ?
ਸੈਮ ਐਮ ਆਈ ਦੇ ਜੀ, ਰੈਡਮੀ ਐਮ ਆਈ ਦੇ ਜੀ, ਇੱਕ ਓਪੋ ਦੇ।
ਦੋ ਰੈਡਮੀ ਦੇ ਸੀ, ਇੱਕ ਓਪੋ ਦਾ ਸੀ।
ਕਿੰਨੇ ਜਣੇ ਸੀ ਉਹ?
ਦੋ ਜਣੇ ਸੀ ਸਰ।
ਕਾਰ ਚ ਆਏ ਸੀਗੇ ਜੀ।
ਕਾਰ 'ਚ ਆਏ ਸੀ ਉਹ।
ਕੋਈ ਮੋਨੇ ਸੀ?
ਸੱਤ ਵਜੇ ਦਾ ਟਾਈਮ ਹੈ ਜੀ।
ਮੋ-
ਮੋਨੇ ਸੀ ਦੋਨੋਂ ਜੀ। ਹਾਂਜੀ, ਜਾਂਦੇ ਹੋਏ ਬਾਂਹ ਮਾਰ ਕੇ ਐਲਈਡੀ ਤੋੜ ਕੇ ਗਏ ਆ।
ਕਿਹੜੀ ਕਮਰ
ਹਾਂਜੀ ਹਾਂਜੀ, ਨਹੀਂ ਹਜੇ ਤਾਂ ਨਹੀਂ।
ਦਸ
ਉਹ ਕਹਿੰਦੇ ਕਿ ਅਹ ਮੈਂ ਅਹ ਮੈਨੂੰ ਮਾਰ ਦੇਣਗੇ, ਉਹ ਦੇ ਦਿਓ।
ਚੋਟ ਵੀ ਲੱਗੀ ਹੋਈ।